ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਤੇ, good morning all of you, welcome to my new vlog। ਲਓ ਜੀ, ਸਵੇਰ ਦਾ ਟਾਈਮ ਹੈ, ਟਾਈਮ ਇੱਥੇ ਹੋ ਗਿਆ ਸੀ 6 ਵਜੇ ਦਾ ਤੇ ਹਨੇਰਾ ਬਹੁਤ ਲੱਗਦਾ, ਧੁੰਦ ਬਹੁਤ ਹੋਣ ਕਰਕੇ ਹਨੇਰਾ ਇੰਨਾ ਦਿਖ ਰਿਹਾ ਹੈ। ਦੇਖੋ ਧੁੰਦ ਕਿੰਨੀ ਉਤਰ ਆਈ ਹੈ ਨਾ, ਬਹੁਤ ਦਿਨਾਂ ਤੋਂ ਬਾਅਦ ਧੁੰਦ ਪੈਣ ਲੱਗੀ ਹੈ ਤੇ ਮੌਸਮ ਵੀ ਅੱਜ ਥੋੜ੍ਹਾ ਠੰਡਾ ਹੋ ਗਿਆ ਆ, ਕਿਉਂਕਿ ਇੱਕ ਦਿਨ ਪਹਿਲਾਂ ਮੀਂਹ ਪੈ ਕੇ ਹਟਿਆ ਸੀਗਾ ਤੇ ਉਸ ਕਰਕੇ ਧੁੰਦ ਕਾਫੀ ਹੋ ਗਈ ਆ। ਪਰ ਆਪਾਂ ਤਾਂ ਠੰਡ ਮਹਿਸੂਸ ਨਹੀਂ ਕਰਦੇ, ਕਿਉਂਕਿ ਆਪਾਂ ਤਾਂ ਆਪਣੇ ਕੰਮਕਾਜ ਦੇ ਵਿੱਚ ਲੱਗ ਹੀ ਜਾਂਦੇ ਹਾਂ ਔਰ ਕੰਮਕਾਜ ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ, ਕੰਮਕਾਜ ਸਾਰੇ ਕਰਨੇ ਪੈਂਦੇ ਆ ਜੀ। ਚਲੋ ਜੀ, ਅੱਜ ਵਾਲਾ ਵਲੌਗ ਆਪਣਾ ਸ਼ੁਰੂ ਹੋ ਗਿਆ ਤੇ ਤੁਸੀਂ ਵਲੌਗ ਪੂਰਾ ਜ਼ਰੂਰ ਦੇਖਿਓ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਤੇ ਸਭ ਦਾ ਬਹੁਤ ਬਹੁਤ thank you ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸਪੋਰਟ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਿਆਰੇ ਪਿਆਰੇ ਕਮੈਂਟ ਕਰ ਰਹੇ ਹੋ ਜੀ ਤੇ ਪੂਰਾ ਵਲੌਗ ਦੇਖਣ ਤੋਂ ਬਾਅਦ ਤੁਸੀਂ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ ਜੀ, ਬਹੁਤ ਵਧੀਆ ਲੱਗਦਾ ਤੁਹਾਡੇ ਕਮੈਂਟਸ। ਸਭ ਨੂੰ ਤੰਦਰੁਸਤੀਆਂ ਦੇਵੇ ਜੀ। ਆਪਾਂ ਸਵੇਰ ਦੇ ਕੰਮਕਾਜ ਕਰਦੇ ਕਰਦੇ ਆਪਾਂ ਵਾਹਿਗੁਰੂ ਧਿਆ ਲਈਦਾ ਜੀ। ਤੇ ਲੋ ਜੀ, ਸਵੇਰੇ ਆਪਾਂ ਲਿਆਂਦੀਆਂ ਛਿੱਟੀਆਂ, ਛਿੱਟੀਆਂ ਲੈ ਕੇ ਪਾਣੀ ਗਰਮ ਕੀਤਾ। ਆਪਾਂ ਤੁਹਾਨੂੰ ਦੱਸਿਆ ਸੀਗਾ 2-3 ਦਿਨਾਂ ਦੀਆਂ ਇਕੱਠੀਆਂ ਲੈ ਆਈਦੀਆਂ, ਕਾਫੀ ਟਾਈਮ ਲੱਗ ਜਾਂਦਾ, ਫਿਰ ਅੱਧਾ ਪੌਣਾ ਘੰਟਾ ਲਿਆਉਣ 'ਚ ਹੀ ਲੱਗ ਜਾਂਦਾ ਨਾ। ਤੇ ਉਸ ਤੋਂ ਬਾਅਦ ਪਾਣੀ ਗਰਮ ਕੀਤਾ ਤੇ ਹੁਣ ਆਪਾਂ ਲੱਗੇ ਹੋਏ ਸੀਗੇ ਵਾਸ਼ਿੰਗ ਮਸ਼ੀਨ 'ਚ ਕੱਪੜੇ ਪਾਉਣ ਵਾਸਤੇ। ਤੇ ਠੰਡ ਦੇ ਨਾਲ ਇਹ ਸਾਬਣ ਆ ਜਿਹੜਾ, ਇਹ ਵੀ ਬਹੁਤ ਕਰੜਾ ਹੋ ਗਿਆ, ਕਿਉਂਕਿ ਸਾਬਣ ਅਸੀਂ ਕੱਟ ਕੇ ਪਾਉਂਦੇ ਪਾਉਂਦੇ ਹਾਂ, ਜੁਰਾਬ ਦੇ ਵਿੱਚ ਪਾ ਕੇ ਮਸ਼ੀਨ ਦੇ ਵਿੱਚ ਪਾਉਣੇ ਪਾਉਂਦੇ ਹੁੰਦੇ ਹਾਂ। ਇਸ ਨਾਲ ਕੱਪੜੇ ਵਧੀਆ ਨਿਖਰ ਜਾਂਦੇ ਆ। ਕਈਆਂ ਤਾਂ ਹੁੰਦਾ ਨਾ ਸਰਫ ਵਿੱਚ ਧੋ ਲੈਂਦੇ, ਸਾਨੂੰ ਉਹ ਯਾਨੀ ਇਕੱਲੇ ਸਰਫ ਵਿੱਚ ਧੋਣ ਦਾ ਯਕੀਨ ਜਿਹਾ ਨਹੀਂ ਆਉਂਦਾ ਵੀ ਕੱਪੜਾ ਨਿਖਰੂਗਾ ਜਾਂ ਨਹੀਂ ਨਿਖਰੂਗਾ। ਵੈਸੇ ਵੀ ਡੈਡੀ ਜੀ ਦੇ ਚਿੱਟੇ ਕੁੜਤੇ ਪਜਾਮੇ ਹੁੰਦੇ ਆ ਤਾਂ ਫਿਰ ਉਸ ਵਾਸਤੇ ਸਾਬਣ ਪਾਉਣਾ ਜ਼ਰੂਰੀ ਹੋ ਹੀ ਜਾਂਦਾ ਆ। ਤੇ ਮਸਾਂ ਮੈਂ ਕੱਟ ਕੇ ਸਾਬਣ ਜਿਹੜਾ ਪਾਇਆ, ਅੱਜ ਤਾਂ ਬਿਲਕੁਲ ਠੰਡ ਦੇ ਨਾਲ ਜੰਮ ਜੇ ਗਿਆ ਸੀਗਾ, ਬੜੀ ਮੁਸ਼ਕਿਲ ਦੇ ਨਾਲ ਕੱਟਿਆ। ਤੇ ਗਰਮ ਪਾਣੀ ਆਪਾਂ ਪਾ ਲਿਆ ਸੀ। ਸਾਡੀ ਪਾਈਪ ਜਿਹੜੀ ਆ ਵਾਸ਼ਿੰਗ ਮਸ਼ੀਨ ਵਾਲੀ, ਉਹ ਥੋੜ੍ਹੀ ਹੋ ਗਈ ਆ ਖਰਾਬ ਕੁਛ, ਜਿਹੜੀ ਟੂਟੀ ਆ ਉਸ 'ਤੇ ਪਾਈਪ ਚੜ੍ਹਦੀ ਨਹੀਂ ਗੀ, ਤੇ ਇਸ ਕਰਕੇ ਅਸੀਂ ਬਾਲਟੀਆਂ ਦੇ ਨਾਲ ਹੀ ਪਾਣੀ ਪਾ ਲਈਦਾ। ਤੇ ਹੁਣ ਮੈਂ ਜੁਰਾਬ ਦੇ ਵਿੱਚ ਸਾਰੇ ਜਿੰਨੇ ਵੀ ਸਾਬਣ ਦੇ ਪੀਸ ਸੀਗੇ ਉਹ ਕੱਟ ਕੇ ਪਾ ਲਏ ਸੀਗੇ। ਜ਼ਿਆਦਾ ਕੱਪੜੇ ਹੈ ਨਹੀਂ ਸੀਗੇ, ਠੰਡ ਹੋਣ ਕਰਕੇ ਨਾ ਵੀ ਬਹੁਤ ਜ਼ਿਆਦਾ ਨਹੀਂ ਹੋਏ ਸੀ। ਵੈਸੇ ਵੀ ਮੈਂ ਸੰਡੇ ਨੂੰ ਕਾਫੀ ਧੋਤੇ ਸੀਗੇ ਮੈਂ, ਜਿਵੇਂ ਲੋਈਆਂ ਵਗੈਰਾ ਹੋ ਗਈਆਂ, ਕੋਟੀਆਂ ਵਗੈਰਾ ਨਾ। ਸੰਡੇ ਨੂੰ ਆਪਾਂ ਐਕਸਟਰਾ ਕੰਮ ਕਰ ਲਈਦਾ, ਕਿਉਂਕਿ ਉੱਦਣ ਬੱਚੇ ਫਿਰ ਟਿਊਸ਼ਨ ਵਾਲੇ ਨਹੀਂ ਆਉਂਦੇਗੇ ਤੇ ਜਿਹੜੇ ਵੀ ਐਕਸਟਰਾ ਕੰਮ ਹੁੰਦੇ ਆ ਸਫਾਈਆਂ ਵਗੈਰਾ ਦਾ, ਜ਼ਿਆਦਾ ਐਕਸਟਰਾ ਕੱਪੜੇ ਧੋਣੇ ਆ ਨਾ, ਬੈੱਡ ਸ਼ੀਟਸ ਵਗੈਰਾ, ਉਹ ਫਿਰ ਆਪਾਂ ਸੰਡੇ ਨੂੰ ਧੋ ਲਈਦੀ ਹੈ ਨਾ। ਤੇ ਮੈਂ ਤਾਂ ਇਹ ਸੋਚਦੀ ਸੀ, ਮੈਂ ਕਿਹਾ ਧੁੱਪਾਂ ਪੈਣ ਲੱਗ ਜਾਣਾ ਤੇ ਮੈਂ ਇੱਕ ਵਾਰੀ ਬੈੱਡ ਸ਼ੀਟਸ ਵਗੈਰਾ ਫੇਰ ਧੋ ਦਾਂ, ਕਿਉਂਕਿ ਗਾਂਹ ਗਾਂਹ ਫਿਰ ਠੰਡ ਵਧੀ ਜਾਣੀ ਆ, ਮਾਘੀ 'ਤੇ ਤਾਂ ਫਿਰ ਬਹੁਤ ਠੰਡ ਹੋ ਜਾਂਦੀ ਆ। ਚਲੋ ਜੀ, ਪਹਿਲਾਂ ਆਪਾਂ ਪਾ ਦਿੰਦੇ ਹਾਂ ਸਾਰੇ ਜਿੰਨੇ ਵੀ ਚਿੱਟੇ ਕੱਪੜੇ ਆ ਉਹ ਪਾ ਦਿੰਦੇ ਹਾਂ। ਦੇਖੋ ਸਾਡੇ ਘਰੇ ਵੈਸੇ ਤਾਂ ਡੈਡੀ ਜੀ ਕੁੜਤੇ ਪਜਾਮੇ ਪਾਉਂਦੇ ਆ ਨਾ, ਬਾਕੀ ਦੇ ਜਿਵੇਂ ਮੇਰੇ ਹਸਬੈਂਡ ਤੇ ਮਨਵੀਰ ਤਾਂ ਪਾ ਲੈਂਦੇ ਹੁੰਦੇ ਆ ਲੋਅਰ ਟੀ-ਸ਼ਰਟ ਵਗੈਰਾ ਹੀ। ਇਸ ਕਰਕੇ ਪਹਿਲਾਂ ਆਪਾਂ ਚਿੱਟੇ ਕੱਪੜੇ ਧੋ ਲਈਦੇ ਆ, ਉਸ ਤੋਂ ਬਾਅਦ ਰੰਗ ਵਾਲੇ ਧੋ ਲਈਦੇ ਆ। ਤੇ ਜਿਵੇਂ ਕੋਈ ਰੰਗ ਉਤਰਦਾ ਵਗੈਰਾ ਹੁੰਦਾ, ਉਹਨੂੰ ਆਪਾਂ ਬਾਅਦ ਵਿੱਚ ਧੋ ਲਈਦੇ ਆ। ਚਲੋ ਜੀ, ਇੱਥੇ ਆਪਾਂ ਸਾਰੇ ਕੱਪੜੇ ਵਗੈਰਾ ਪਾਤੇ ਸੀਗੇ। ਹਜੇ ਮੈਂ ਕਿਚਨ ਦੇ ਕੰਮ ਕਾਜ ਕਰਨੇ ਸੀਗੇ।
ਉਸ ਤੋਂ ਬਾਅਦ ਜੀ ਮੈਂ ਡਿਊਟੀ ਲਾ ਲਈ ਸੀਗੀ ਝਾੜੂ ਵਗੈਰਾ ਕੱਢਣ ਦੀ। ਅਤੇ ਸਭ ਤੋਂ ਪਹਿਲਾਂ ਮੈਂ ਇਹ ਮੰਜੇ ਬਾਹਰ ਕੱਢ ਦੇਣੀ ਹੁੰਦੀ ਹਾਂ। ਜਿਹੜਾ ਆਹ ਵਿਹੜਾ ਆਪਾਂ ਡੇਲੀ ਨਹੀਂ ਸਾਫ਼ ਕਰੀਦਾ ਹੈਗਾ, ਇਹਨੂੰ 2-3 ਦਿਨਾਂ ਬਾਅਦ ਇੱਥੇ ਬੋਕਰ ਮਾਰ ਲਈਦੀ ਆ। ਉਹ ਵੀ ਜਿਹੜੇ ਪਲਾਂਟਸ ਆ ਉਹਨਾਂ ਦੇ ਪੱਤੇ ਵਗੈਰਾ ਆ ਜਾਂਦੇ, ਵੈਸੇ ਇੰਨਾ ਖਲਾਰਾ ਨਹੀਂ ਪੈਂਦਾ ਗਾ ਨਾ। ਅਤੇ ਹੁਣ ਤਾਂ ਵੈਸੇ ਵੀ ਜਿਵੇਂ ਧੁੰਦ ਜਿਹੀ ਪੈ ਰਹੀ ਹੈ ਨਾ, ਅਤੇ ਇੱਥੇ ਗਿੱਲੀ ਜਿਹੀ ਹੁੰਦੀ, ਤਰੇਲ ਜਿਹੀ ਪੈ ਜਾਂਦੀ ਹੈ, ਤਾਂ ਸੁਬਹ ਸੁਬਹ ਤਾਂ ਇੱਥੇ ਝਾੜੂ ਲੱਗਦਾ ਹੀ ਨਹੀਂ ਗਾ। ਮੰਜੇ ਆਪਾਂ ਕੱਢ ਦਈਦੇ ਆ ਵੀ ਧੁੱਪ ਨਿਕਲ ਗਈ, ਫਿਰ ਸਾਰੇ ਇੱਥੇ ਧੁੱਪ ਸੇਕਦੇ, ਦੁਪਹਿਰੇ ਬਹਿ ਕੇ ਚਾਹ ਪਾਣੀ ਅਸੀਂ ਪੀਦਾ, ਗੱਲਾਂ ਬਾਤਾਂ ਕਰੀਦੀਆਂ। ਅਤੇ ਮੈਂ ਤਾਂ ਵੈਸੇ ਵੀ ਦੁਪਹਿਰ ਨੂੰ ਫਿਰ ਅੱਧਾ ਪੌਣਾ ਘੰਟਾ ਰੈਸਟ ਕਰਦੀ ਹੁੰਦੀ ਹਾਂ, ਵਿਟਾਮਿਨ ਡੀ ਲੈਂਦੀ ਹੁੰਦੀ ਸੂਰਜ ਦੇਵਤਾ ਤੋਂ, ਕਿਉਂਕਿ ਫਿਰ ਵਧੀਆ ਹੋ ਜਾਂਦਾ ਨਾ। ਨਾਲੇ ਤਾਂ ਬਿਨਾਂ ਫੋਨ ਯੂਜ਼ ਕੀਤੇ ਆਪਾਂ ਬਿਲਕੁਲ ਅੱਖਾਂ ਬੰਦ ਕਰਕੇ ਰੈਸਟ ਕਰੀਦਾ, ਫੋਨ ਨੂੰ ਕਰ ਦਈਦਾ ਸਾਇਲੈਂਟ, ਤਾਂ ਕਿ ਕਿਸੇ ਦਾ ਕੋਈ ਫੋਨ ਵੀ ਨਾ ਆ ਸਕੇ ਅਤੇ ਆਪਾਂ ਫਰੀ ਮਾਈਂਡ ਹੋ ਕੇ ਰੈਸਟ ਕਰ ਲਈਏ।
ਕਿਸੇ ਦੇ ਮਰੇ ਤੇ ਕਿਉਂ ਰੋਣਾ ਹੈ? ਇਹ ਟਾਈਮ ਤੇਰੇ ਤੇ ਵੀ ਆਉਣਾ, ਯਾਦ ਰੱਖ। ਕਿਸੇ ਦੇ ਮਰਨ ਤੇ ਉਹਦਾ ਕੋਈ ਫਾਇਦਾ ਨਹੀਂ ਰੋਣ ਦਾ।
ਰੋਣਾ ਤਾਂ ਪੈਂਦਾ, ਫੇਰ ਹੀ ਕੋਈ ਰੋਊਗਾ।
ਐਵੇਂ ਨਹੀਂ ਨਾ, ਆ ਕੇ ਕਰਨਾ ਕੀ
ਜੇ ਰੋਊਗਾ ਕੋਈ ਫੇਰ ਹੀ ਰੋਊਗਾ।
ਮਰੇ ਨੂੰ ਕੀ ਫਾਇਦਾ, ਉਹ ਤੋਂ ਬਾਅਦ ਚਾਹੇ ਰੋਈ ਜਾਓ।
ਇੱਕ ਮੁੰਡਾ ਉਹ ਰਹਿੰਦਾ ਨੀ। ਵੇਖਿਆ ਨੀ ਛੇਤੀ ਰਹਿੰਦਾ।
ਮੈਂ ਤਾਂ ਭਾਈ ਰੋਊਂਗੀ ਤੁਹਾਨੂੰ।
ਹੈਂ?
ਮੈਂ ਤਾਂ ਭਾਈ ਤੈਨੂੰ ਰੋਊਂਗੀ। ਦੁਨੀਆ ਨੇ ਨਹੀਂ ਛੱਡਣਾ ਮੈਨੂੰ। ਹੈ ਕਿ ਨਹੀਂ? ਕਹਿਣਾ ਹਾਂ ਹਾਂ ਨਹੀਂ
ਸੰਦੀਪ। ਉਹ ਹੁਣ ਭਈਏ ਦਾ ਤੜਕੇ ਫੋਨ ਨਹੀਂ ਆ ਗਿਆ? ਸਰਦਾਰ, ਕੁਛ ਗਲਤੀ, ਕੁਛ ਪਾ ਦੇ, ਮੇਰਾ ਪਾ ਕੇ 5000 ਪਾ ਕੇ।
ਬਾਪੂ ਕਹਿੰਦਾ ਸੀ
ਤੇ ਆਂਹਦਾ ਨਾ, ਮੇਰੀ ਨਾ ਬਹੂ ਬਹੁਤ ਖਰਾਬ ਆ।
बहू कहाँ से आ गई तेरी?
ਆ ਮਰ ਜਾਂਦਾ ਸੀਗਾ।
बहू तेरी, बहू तेरी तो भगवान के पास थी।
ਮੈਂ ਕਿਹਾ, ਮਰ ਗਈ ਆ, ਮਰ ਨਾ ਗਈ,
ਉਹ ਇਹ ਲੱਛਣ ਹੈ ਸਾਰੇ।
ਲੱਛਣ ਕਰਦਾ ਸੀ। ਇਹ ਬਹੁਤ ਖਰਾਬ ਆ। ਤੇ ਕਹਿੰਦੀ ਆ ਤੂੰ ਇੱਥੇ ਲੈ ਆਈ ਨਾਲ ਹੀ।
हम सुधार देंगे। ਇਹ ਅੱਜ ਇੱਧਰ ਖੇਤ ਹੋ ਰਿਹਾ ਬੋਰ ਤੇ ਟਿਊਬਵੈੱਲ ਵਾਲੀ ਪਾਈਪ ਲਾ ਰਹੇ ਆ, ਕਿਉਂਕਿ ਪਾਣੀ ਬਹੁਤ ਘੱਟ ਆਉਂਦਾ ਆ ਨਾ, ਤੇ ਇਸ ਕਰਕੇ ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਹੈ ਫਸਲਾਂ ਨੂੰ ਲਾਉਣ ਵਾਸਤੇ। ਸੋਲਰ ਸਿਸਟਮ ਵੀ ਲਾ ਲਿਆ ਤੇ ਟਿਊਬਵੈੱਲ ਵਾਲਾ ਪਾਣੀ ਜਿਹੜਾ ਆ ਉਹ ਨਹਿਰ ਦੇ ਪਾਣੀ ਵਿੱਚ ਲਾ ਕੇ ਮਿਕਸ ਕਰਕੇ ਲਾ ਲੈਂਦੇ ਫਸਲਾਂ ਨੂੰ।
ਛੱਡ ਦੋ, ਚੱਲਣ ਦੇ।
ਛੱਡ ਦੋ, ਛੱਡ ਦੋ।
ਤਾਰ ਤੇ ਲਾ ਦੇਣਾ, ਤਾਰ ਦੇ ਵਿੱਚ ਲਾ ਦੋ। ਇੱਧਰ ਰੱਖ ਦੇ ਨੀਚੇ, ਗਾਰ ਵੀ ਕਿਉਂ ਕਰਦੇ ਨੇ।
ਇੱਕ ਵਾਰ ਕਰਨੀ ਹੈ, ਛੱਡ ਕੋਈ ਗੱਲ ਨਹੀਂ, ਨੀਚੇ, ਨੀਚੇ ਸਹੀ ਹੈ।
ਅਰੇ ਯਾਰ, ਫਿਰ ਤੇ ਛੋੜ।
ਫੋਨ ਚੱਕ ਲਾਂਗੇ ਤਾਂ।
ਇਹ ਕੁਝ ਕਲਿੱਪਸ ਸੀਗੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ ਹਾਂ ਖੇਤ ਦੀਆਂ, ਕਿਉਂਕਿ ਸਾਡੇ ਵੈਸੇ ਵੀ ਟੇਲਾਂ ਜਿਹੜੀਆਂ ਲਾਸਟ 'ਚ ਰਹਿ ਜਾਂਦੀਆਂ ਅਤੇ ਪਾਣੀ ਬਹੁਤ ਘੱਟ ਪਹੁੰਚਦਾ ਹੈ ਨਾ, ਜਿਸ ਕਰਕੇ ਬਿਜਾਈ ਜਿਹੜੀ ਬਹੁਤ ਲੇਟ ਹੋ ਜਾਂਦੀ ਹੈ। ਅਤੇ ਇਸ ਕਰਕੇ ਹੁਣ ਬਹੁਤ ਬੋਰੇ ਕਰ ਰਹੇ ਆ ਵੀ ਡੈਮ ਵਗੈਰਾ ਬਣਾਏ ਹੋਏ, ਤਾਂ ਫਿਰ ਉਸ ਦੇ ਵਿੱਚ ਨਹਿਰ ਵਾਲਾ ਅਤੇ ਟਿਊਬਵੈੱਲ ਵਾਲਾ ਪਾਣੀ ਮਿਕਸ ਕਰ ਲੈਂਦੇ। ਦੇਖੋ, ਟਿਊਬਵੈੱਲ ਵਾਲਾ ਪਾਣੀ ਇੰਨਾ ਵਧੀਆ ਤਾਂ ਨਹੀਂ ਗਾ, ਥੋੜ੍ਹਾ ਖਾਰਾ ਹੁੰਦਾ ਆ, ਵੀ ਉਸਨੂੰ ਆਪਾਂ ਇਕੱਲੇ ਤਾਂ ਨਹੀਂ ਲਾ ਸਕਦੇ ਫਸਲਾਂ ਨੂੰ। ਉਸ ਦੇ ਨਾਲ ਜ਼ਮੀਨ ਵੀ ਖਰਾਬ ਹੁੰਦੀ ਹੈ ਅਤੇ ਫਸਲਾਂ ਵੀ ਉਨੀ ਵਧੀਆ ਨਹੀਂ ਹੁੰਦੀ ਗੀ ਨਾ, ਅਤੇ ਇਸ ਕਰਕੇ ਮਿਕਸ ਕਰਕੇ ਲਾ ਲੈਂਦੇ ਆ। ਪਰ ਕੀ ਕਰਦੇ, ਅਨਸਰਦੇ ਨੂੰ ਲਾਉਣੀਆਂ ਪੈਂਦੀਆਂ ਇਹ ਚੀਜ਼ਾਂ। ਅਤੇ ਲਓ ਜੀ, ਇਹ ਗੰਢੇ ਲਏ ਹੋਏ ਸੀਗੇ, 2-3 ਦਿਨ ਪਹਿਲਾਂ ਲਏ ਸੀਗੇ, ਪਰ ਇਹ ਕੰਮ ਮੰਮੀ ਜੀ ਕਰ ਲੈਂਦੇ, ਪਰ ਮੰਮੀ ਦਾ ਜਿਵੇਂ ਕਿ ਗੋਡਾ 2-3 ਦਿਨ ਤੋਂ ਬਹੁਤ ਦੁੱਖ ਰਿਹਾ ਆ, ਇਸ ਕਰਕੇ ਮੇਰਾ ਟਾਈਮ ਨਹੀਂ ਲੱਗਿਆ ਅਤੇ ਅੱਜ ਮੈਂ ਲੱਗੀ ਹੋਈ ਸੀ ਸਾਫ਼ ਕਰਨ ਵਾਸਤੇ। ਇਹ ਅਸੀਂ ਸਾਫ਼ ਕਰਕੇ ਛੱਤ ਦੇ ਉੱਤੇ ਜਗ੍ਹਾ ਬਣਾ ਰੱਖੀ ਆ, ਉੱਥੇ ਰੱਖ ਲਈਦੀ ਹੈ ਨਾ, ਫਿਰ ਜਦੋਂ ਯੂਜ਼ ਕਰਨੇ ਹੁੰਦੇ ਆ ਉੱਥੋਂ ਲੈ ਆਈਦੇ ਆ। ਅਤੇ ਬੱਚਿਆਂ ਨੂੰ ਜਿਵੇਂ ਕਿ ਕ੍ਰਿਸਮਸ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ ਅਤੇ ਬੱਚਿਆਂ ਦੇ ਪਤੰਗ ਦੇਖੋ ਉੱਡ ਉੱਡ ਕੇ ਇੱਧਰ ਆ ਜਾਂਦੇ ਆ। ਪਤੰਗ ਮੇਰੇ ਕੋਲ ਪਿਆ ਸੀਗਾ ਅਤੇ ਮੈਂ ਬੱਚਿਆਂ ਨੂੰ ਕਿਹਾ ਸੀ ਵੀ ਤੁਸੀਂ ਲੈ ਜਿਓ, ਬੱਚੇ ਲੈ ਕੇ ਨਹੀਂ ਗਏ ਗੇ। ਮੈਂ ਕਿਹਾ ਸਾਡੇ ਤੋਂ ਕਿਸੇ ਕੰਮ ਦਾ ਨਹੀਂ ਗਾ, ਪਰ ਕਹਿੰਦੇ ਇਹ ਥੋੜ੍ਹਾ ਜਿਹਾ ਪਾਟ ਗਿਆ ਅਤੇ ਇਸ ਕਰਕੇ ਅਸੀਂ ਇਹਦਾ ਕੀ ਕਰਨਾ ਨਾ। ਅਤੇ ਪਤੰਗਾਂ ਦੀ ਆਵਾਜ਼ ਦੇ ਨਾਲ ਸਾਡੀਆਂ ਗਾਈਆਂ ਵੀ ਬਹੁਤ ਡਰਦੀਆਂ, ਬਹੁਤ ਨਾ ਹੋਰ ਤਰ੍ਹਾਂ ਕਰਨ ਲੱਗ ਜਾਂਦੀਆਂ ਜਦੋਂ ਪਤੰਗ ਸਰ ਸਰ ਕਰਕੇ ਆਉਂਦੇ ਆ। ਅਤੇ ਆਹ ਗੰਢੇ ਸੀਗੇ, ਮੈਂ ਸਾਫ਼ ਕਰ ਰਹੀ ਸੀਗੀ, ਅਤੇ ਕਿਉਂਕਿ ਇਹ ਗੰਢੇ ਜਿਹੜੇ ਆ ਇਹ ਥੋੜ੍ਹੇ ਜਿਹੇ ਗਿੱਲੇ ਆ ਨਾ, ਜਿਹੜੇ ਥੋੜ੍ਹੇ ਜਿਹੇ ਲੱਗਦੇ ਸਾਨੂੰ ਖਰਾਬ ਜਿਹੇ, ਉਹ ਅਸੀਂ ਪਹਿਲਾਂ ਵਰਤ ਲਾਂਗੇ, ਤਾਂ ਕਰਕੇ ਬਾਕੀ ਜਿਹੜੇ ਸਾਫ਼ ਹੈ ਥੋੜ੍ਹੇ ਉੱਤੇ ਛੱਤ 'ਤੇ ਥੋੜ੍ਹਾ ਖੁੱਲ੍ਹੇ 'ਚ ਪਾ ਦਾਂਗੇ, ਹਵਾ ਲੱਗਦੀ ਰਹੂਗੀ, ਜਿਸ ਨਾਲ ਖਰਾਬ ਨਹੀਂ ਹੁੰਦੇ ਗੇ। ਅਤੇ ਉਹ ਗੰਢਿਆਂ ਦੇ ਰੇਟ ਵੀ ਬਹੁਤ ਜ਼ਿਆਦਾ ਵੱਧ ਗਏ ਆ ਅਤੇ ਮੈਂ ਕਈ ਦਿਨਾਂ ਦੇ ਇਹਨਾਂ ਨੂੰ ਕਹਿ ਰਹੀ ਸੀਗੀ। ਅਤੇ ਇੱਥੇ ਹੁਣ ਇਹ ਲਏ ਆ ਜੀ 30 ਰੁਪਈਏ ਦੇ ਹਿਸਾਬ ਨਾਲ ਗੱਟਾ ਲਿਆ ਆ, 30 ਰੁਪਈਏ ਕਿੱਲੋ ਦੇ ਹਿਸਾਬ ਨਾਲ ਗੱਟਾ ਲਿਆ। ਅਤੇ ਆਹ ਦੇਖੋ ਜੀ, ਡੋਨਾ ਮੋਰ ਵਾਲਾ, ਡੋਨੇ ਮੋਰ ਕਿਹੜਾ ਹੁੰਦਾ ਆ, ਉਹ ਵਾਲਾ ਹੈਗਾ ਆ ਪਤੰਗ। ਅਤੇ ਇਹ ਫਿਰ ਉਵੇਂ ਤਾਂ ਦੇਖੋ 45 ਅਤੇ 50 ਰੁਪਈਏ ਰੇਟ ਮਿਲਦਾ ਨਾ ਮੰਡੀਓਂ, ਅਤੇ ਇਸ ਵਿੱਚ ਥੋੜ੍ਹੇ ਜਿਹੇ ਕਈ ਵਾਰੀ ਖਰਾਬ ਪੀਸ ਹੁੰਦੇ ਆ, ਚਲੋ ਅੱਡ ਕੱਢ ਕੇ ਰੱਖ ਲਈਦੇ ਉਹਨਾਂ ਨੂੰ ਧੋ ਕੇ ਅਤੇ ਵਧੀਆ ਵਰਤ ਲਈਦਾ। ਇੰਨੇ ਵੀ ਖਰਾਬ ਹੈ ਨਹੀਂ ਸੀਗੇ ਅਤੇ ਕੁਛ ਤਾਂ ਫਾਇਦਾ ਹੋਈ ਜਾਂਦਾ ਇਕੱਠੇ ਗੰਢੇ ਲਏ ਦਾ। ਵੈਸੇ ਵੀ ਆਪਾਂ ਨੂੰ ਰੋਜ਼ ਰੋਜ਼ ਲਿਆਉਣੇ ਜਿਹੜੇ ਬਹੁਤ ਔਖੇ ਹੋ ਜਾਂਦੇ ਆ।
ਲਓ ਜੀ ਬੱਚਿਓ, ਅੱਜ ਹੈਗਾ ਕ੍ਰਿਸਮਸ, ਠੀਕ ਹੈ। ਦੇਖੋ, ਵੈਸੇ ਤਾਂ ਆਪਾਂ ਕ੍ਰਿਸਮਸ ਮਨਾਉਂਦੇ ਨਹੀਂਗੇ, ਹਨਾ, ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਆਪਾਂ ਕੁਝ ਵੈਸੇ ਮਨਾਉਂਦੇ ਨਹੀਂਗੇ। ਤੇ ਚਲੋ, ਪਰ ਬੱਚਿਆਂ ਨੂੰ ਜ਼ਰੂਰ ਆਪਾਂ ਕੁਝ ਸਵੀਟਿਸ਼ ਦਿੰਦੇ ਹੁੰਦੇ ਆ। ਤੇ हाँ रवंशी, आपने उस दिन लाइव में देखा था ना, कौन थे? युवराज भाई कह रहे थे ना बच्चों को कुछ टॉफियां देना, चॉकलेट्स।
Yes ma'am.
ठीक है, तो युवराज भाई की जय बोलो।
युवराज भाई की जय।
लो भी उनके नाम से मैं दे रही हूँ चॉकलेट्स, ठीक है?
Thank you ma'am.
Okay, welcome.
Thank you ma'am.
ਤੇ ਅੱਜ ਕਈ ਬੱਚੇ ਆਏ ਨਹੀਂਗੇ ਕਿਉਂਕਿ ਹੌਲੀਡੇ ਸ਼ੁਰੂ ਹੋ ਗਿਆ ਨਾ, ਤਾਂ ਬੱਚੇ ਨਾਨਕੇ ਚਲੇ ਗਏ ਆ ਤੇ ਇੱਕ ਦੋ ਬੱਚੇ ਬਿਮਾਰ ਵੀ ਚੱਲ ਰਹੇ ਆ, ਤੇ ਉਹਨਾਂ ਦੀਆਂ ਚਾਕਲੇਟ ਖਾਵਾਂਗੇ ਆਪਾਂ ਹੁਣ, ਠੀਕ ਹੈ। ਤੇ ਨੈਕਸਟ ਟਾਈਮ ਤੁਹਾਨੂੰ ਫੇਰ ਦਵਾਂਗੇ ਜਦੋਂ ਕੋਈ ਲੋਹੜੀ ਆਊਗੀ ਜਾਂ ਹੋਰ ਕੋਈ ਫੈਸਟੀਵਲ ਆਊਗਾ ਜੀ। ਤੇ ਲਓ ਜੀ, ਤੇ ਲਓ ਵੀ ਅਸੀਂ ਬੱਚਿਆਂ ਨੂੰ ਦੇ ਦਿੱਤੀਆਂ ਚਾਕਲੇਟਸ ਜੋ ਕਹਿੰਦੇ ਸੀਗੇ ਵੀ ਤੁਸੀਂ ਦੋ ਟੌਫੀਸ, ਠੀਕ ਹੈ।
ਓਕੇ, ਖੁਸ਼? ਠੀਕ ਹੈ, ਕਰੋ ਇੰਜੋਏ, ਕਰੋ ਸਟੱਡੀ। ਠੀਕ ਹੈ ਜੀ, ਬੱਚੇ ਆਪਣੇ ਖੁਸ਼ ਹੋ ਗਏ ਆ ਤੇ ਜਿਹੜੇ ਨਹੀਂ ਆਏ ਉਹਨਾਂ ਦੇ ਅਸੀਂ ਵੇਟ ਕਰ ਰਹੇ ਸੀ, ਇਸ ਕਰਕੇ ਅਸੀਂ ਥੋੜਾ ਟਾਈਮ ਪੜ੍ਹਾ ਕੇ ਬੱਚਿਆਂ ਨੂੰ ਫਿਰ ਉਸ ਤੋਂ ਬਾਅਦ ਦਿੱਤਾ ਤੇ ਹੁਣ ਥੋੜਾ ਟਾਈਮ ਇਹਨਾਂ ਨੂੰ ਇੰਜੋਏ ਵੀ ਕਰਵਾ ਦਾਂਗੇ ਬੱਚਿਆਂ ਨੂੰ। ਪਹਿਲੇ ਖਾ ਲਓ, ਚਾਕਲੇਟਸ ਖਾ ਲਓ ਤੁਸੀਂ ਤੇ ਰੈਪਰ ਡਸਟਬਿਨ 'ਚ ਪਾਏ ਹੋਏ, ਇੱਥੇ ਕੋਈ ਨਹੀਂ ਸਿੱਟੂਗਾ, ਠੀਕ ਹੈ?
मैं विराट रह गया।
हाँ, बाहर।
विराट रह गया। विराट रह गया।
अरे कैमरामैन को दिए, अरे कैमरामैन तो रह ही गया। अरे आपको तो भूल ही गए सच में।
मुझे याद आया।
रैपर यहाँ रख लो, इकट्ठे एक जना डाल देगा उसमें डस्टबिन में। बोलो युवराज भाई की
जय।
लीजिए कैमरामैन, आइए, लो। Thank you all of you. हमारे प्यारे प्यारे बच्चे, जो बच गई वो मैं खाऊंगी, ठीक है। ਔਰ ਜੀ ਰਾਤ ਦੇ ਫੁਲਕੇ ਦੀ ਤਿਆਰੀ ਹੋ ਰਹੀ ਆ ਔਰ ਆਪਾਂ ਬਣਾਈ ਆ ਟਮਾਟਰ ਦੀ ਸਬਜ਼ੀ। ਇਹ ਦੇਖੋ ਜੀ, ਆਪਾਂ ਬਣਾਈ ਆ ਟਮਾਟਰਾਂ ਦੀ ਸਬਜ਼ੀ ਤੇ ਮਨਵੀਰ ਕਰ ਰਿਹਾ ਪਿਆਜ਼ ਵਾਲੇ ਪਰੌਂਠੇ ਬਣਾਉਣ ਦੀ ਤਿਆਰੀ। ਰੋ ਵੀ ਰਿਹਾ ਨਾਲ ਦੀ ਨਾਲ, ਅੱਖ 'ਚ ਪਾਣੀ ਵੀ ਆ ਰਿਹਾ। ਹੁਣ ਪਤਾ ਲੱਗੂਗਾ ਨਾ ਪਿਆਜ਼ ਵਾਲੇ ਪਰੌਂਠੇ ਖਾਣ ਦਾ ਸ਼ੌਂਕ।
ਹਾਏ ਹਾਏ।
ਹਾਏ ਹਾਏ, ਇੰਨਾ ਪਾਣੀ ਆ ਗਿਆ ਅੱਖਾਂ ਦੇ ਵਿੱਚ। ਇਹ ਟਮਾਟਰ ਦੀ ਸਬਜ਼ੀ ਨਹੀਂ ਖਾਣੀ ਹੁਣ ਖਾਓ ਗੰਢਿਆਂ ਵਾਲੇ ਪਰੌਂਠੇ।